ਮੈਨੂੰ 12 ਸਾਲ ਤੋਂ ਸਮੱਸਿਆ ਸੀ ਪੇਟ ਦੀ, ਧਰਨ ਦੀ।
ਠੀਕ ਹੈ।
ਸਿਸਟਮ ਵੀਕ ਸੀਗਾ ਮੇਰਾ।
ਠੀਕ ਹੈ ਜੀ।
ਪੇਟ 'ਚ ਬਲੋਟਿੰਗ ਰਹਿੰਦੀ ਸੀਗੀ।
ਠੀਕ ਹੈ।
ਦਰਦ ਰਹਿਣਾ, ਧਰਨ ਬਹੁਤ ਦਿੱਕਤ।
ਸਾਲ ਹੋ ਗਏ ਸੀ?
ਹਾਂਜੀ, 12 ਸਾਲ, ਬਹੁਤ ਜਗ੍ਹਾ ਦਿਖਾਇਆ ਮੈਂ।
ਕਿਤੋਂ ਫਰਕ ਲੱਗਿਆ ਜੀ?
ਜਦੋਂ ਤੱਕ ਦਵਾਈ ਲੈਂਦੀ ਸੀ ਫਰਕ ਸੀ, ਫਿਰ ਮੈਨੂੰ ਬਾਅਦ ਵਿੱਚ ਉਹੀ।
ਆਈਬੀਐਸ ਦੀ ਪ੍ਰੋਬਲਮ ਸੀ ਕਹਿ ਸਕਦੇ ਹਾਂ ਆਪਾਂ ਮੋਟਾ ਮੋਟਾ।
ਬਹੁਤ ਫਰਕ ਹੈ ਮੈਨੂੰ। ਸਰੀਰ ਮੇਰਾ ਬਹੁਤ ਹੌਲਾ ਹੋ ਗਿਆ ਪਹਿਲੇ ਨਾਲੋਂ।
ਪਹਿਲਾਂ ਲਈ?
ਕੋਈ ਨਹੀਂ ਮੈਡੀਸਿਨ ਹੈਗੀ।
ਸਿਰਫ ਬਿਨਾਂ ਦਵਾਈ ਤੋਂ ਠੀਕ ਹੋਏ ਹੋ?
ਹਾਂਜੀ, ਬਿਨਾਂ ਦਵਾਈ ਤੋਂ।
ਠੀਕ ਹੈ ਜਿਹੜੇ। ਹਾਂਜੀ ਮੈਡਮ, ਸਤਿ ਸ਼੍ਰੀ ਅਕਾਲ ਜੀ। ਕਿੱਥੋਂ ਬੋਲਦੇ ਹੋ?
ਮੌੜ ਤੋਂ।
ਮੌੜ ਤੋਂ। ਮੈਡਮ, ਤੁਸੀਂ ਥੈਰੇਪੀ ਕਰਵਾ ਰਹੇ ਹੋ ਨੀਰੋ ਐਕਿਊ ਸੈਂਟਰ ਦੇ ਵਿੱਚ, ਬਠਿੰਡਾ ਦੇ ਵਿੱਚ, ਤੇ ਤੁਹਾਨੂੰ ਕੀ ਸਮੱਸਿਆ ਸੀ, ਕਿੰਨੇ ਸਮੇਂ ਤੋਂ ਕੀ ਪ੍ਰੋਬਲਮ ਆ ਰਹੀ ਸੀ?
ਜੀ, ਮੈਨੂੰ 12 ਸਾਲ ਤੋਂ ਸਮੱਸਿਆ ਸੀ ਪੇਟ ਦੀ, ਧਰਨ ਦੀ।
ਠੀਕ ਹੈ।
ਤੇ ਨਰਵਸ ਸਿਸਟਮ ਵੀਕ ਸੀਗਾ ਮੇਰਾ।
ਠੀਕ ਹੈ ਜੀ।
ਪੇਟ 'ਚ ਬਲੋਟਿੰਗ ਰਹਿੰਦੀ ਸੀਗੀ।
ਠੀਕ ਹੈ।
ਦਰਦ ਰਹਿਣਾ, ਧਰਨ, ਬਹੁਤ ਦਿੱਕਤ ਸੀਗੀ।
ਕਿੰਨਾ ਟਾਈਮ ਹੋ ਗਿਆ ਸੀ? 12 ਸਾਲ ਹੋ ਗਏ ਸੀ?
ਹਾਂਜੀ, 12 ਸਾਲ, ਬਹੁਤ ਜਗ੍ਹਾ ਦਿਖਾਇਆ ਮੈਂ।
ਕਿਤੋਂ ਫਰਕ ਲੱਗਿਆ ਜੀ?
ਜਦੋਂ ਤੱਕ ਦਵਾਈ ਲੈਂਦੀ ਸੀ ਫਰਕ ਸੀ, ਫਿਰ ਮੈਨੂੰ ਬਾਅਦ ਵਿੱਚ ਉਹੀ ਦਿੱਕਤ ਆਉਣ ਲੱਗ ਜਾਂਦੀ ਸੀ।
ਫਿਰ ਦੁਬਾਰਾ ਫਿਰ ਪ੍ਰੋਬਲਮ ਆ ਜਾਂਦੀ ਸੀ।
ਹਾਂਜੀ।
ਠੀਕ ਹੈ। ਪੇਟ ਦੀ ਦਿੱਕਤ ਜ਼ਿਆਦਾ ਸੀ, ਹੈ ਨਾ?
ਹਾਂਜੀ।
ਆਈਬੀਐਸ ਦੀ ਪ੍ਰੋਬਲਮ ਸੀ ਕਹਿ ਸਕਦੇ ਹਾਂ ਆਪਾਂ ਮੋਟਾ ਮੋਟਾ।
ਠੀਕ ਹੈ ਜੀ।
ਠੀਕ ਹੈ। ਤੇ ਤੁਸੀਂ ਥੈਰੇਪੀ ਕਰਵਾ ਰਹੇ ਹੋ ਨੀਰੋ ਐਕਿਊ ਸੈਂਟਰ ਦੇ ਵਿੱਚ, ਤੇ ਤੁਹਾਨੂੰ ਕਿੰਨੇ ਦਿਨ ਹੋ ਗਏ ਤੇ ਕੀ ਫਰਕ ਲੱਗਦਾ ਤੁਹਾਨੂੰ ਜੀ?
ਮੈਨੂੰ ਤਕਰੀਬਨ 2 ਮਹੀਨੇ ਹੋ ਗਏ।
ਠੀਕ ਹੈ। ਕਿੰਨਾ ਚਿਰ ਪਹਿਲਾਂ ਕਿੰਨਾ ਟਾਈਮ ਆਏ ਹੋ ਲਗਾਤਾਰ?
ਮੈਨੂੰ ਬਹੁਤ ਜ਼ਿਆਦਾ। ਲਗਾਤਾਰ ਮੈਂ 17 ਦਿਨ ਆਈ ਹਾਂ, ਫਿਰ ਥੋੜਾ ਗੈਪ ਪਾ ਕੇ ਆਉਣ ਲੱਗੀ ਹਾਂ।
ਠੀਕ ਹੈ।
ਬਹੁਤ ਫਰਕ ਹੈ ਮੈਨੂੰ। 15 ਦਿਨ ਰੈਗੂਲਰ ਬੋਲਿਆ ਸੀ, ਉਸ ਤੋਂ ਬਾਅਦ ਹੀ ਕਹਿੰਦੇ ਸੀ ਗੈਪ ਦੇ ਕੇ ਆਉਣਾ ਹੈ।
ਠੀਕ ਹੈ।
ਫਿਰ ਜਿਵੇਂ ਜਿਵੇਂ ਫਰਕ ਲੱਗਦਾ ਹੈ, ਫਿਰ ਥੋੜਾ ਹੋਰ ਗੈਪ ਪਾ ਦਿੰਦੇ ਨੇ।
ਠੀਕ ਹੈ। ਪਹਿਲੇ ਦਿਨ ਤੇ ਅੱਜ ਦੇ ਦਿਨ ਤੇ ਕਿੰਨਾ ਕੁ ਫਰਕ ਲੱਗਦਾ, ਕਿੰਨੇ ਪਰਸੈਂਟ?
ਜੀ ਬਹੁਤ, ਸਰੀਰ ਮੇਰਾ ਬਹੁਤ ਹੌਲਾ ਹੋ ਗਿਆ ਪਹਿਲੇ ਨਾਲੋਂ।
ਪਹਿਲਾਂ ਵਾਲੀ ਦਿੱਕਤ ਰਹੀ ਨਹੀਂ ਹੁਣ?
ਨਾ।
ਦਿਮਾਗੀ ਸਟ੍ਰੈਸ ਵੀ ਰਹਿੰਦੀ ਸੀ ਜਿਹੜੀ, ਉਹ ਠੀਕ ਹੋ ਗਈ?
ਹਾਂਜੀ। ਹਾਂਜੀ, ਉਹਦਾ ਫਰਕ ਹੈਗਾ ਮੈਨੂੰ।
ਠੀਕ ਹੈ। ਕੋਈ ਹੁਣ ਦਵਾਈ ਲੈ ਰਹੇ ਹੋ?
ਕੋਈ ਨਹੀਂ ਮੈਡੀਸਿਨ ਹੈਗੀ।
ਸਿਰਫ ਬਿਨਾਂ ਦਵਾਈ ਤੋਂ ਠੀਕ ਹੋਏ ਹੋ?
ਹਾਂਜੀ, ਬਿਨਾਂ ਦਵਾਈ ਤੋਂ।
ਠੀਕ ਹੈ। ਜਿਹੜੇ ਤੁਹਾਨੂੰ ਦੇਖ ਰਹੇ ਆ, ਜਿਨ੍ਹਾਂ ਨੂੰ ਪੇਟ ਦੀ ਪ੍ਰੋਬਲਮ ਆ ਰਹੀ ਹੈ, ਧਰਨ ਹਿੱਲੀ ਹੋਈ ਹੈ, ਆਈਬੀਐਸ ਦੀ ਪ੍ਰੋਬਲਮ ਹੈ, ਖਾਧਾ ਪੀਤਾ ਲੱਗਦਾ ਨਹੀਂ ਹੈ, ਬਲੋਟਿੰਗ ਰਹਿੰਦੀ ਹੈ, ਗੈਸ ਬਣਦੀ ਰਹਿੰਦੀ ਹੈ, ਦਿਮਾਗੀ ਟੈਨਸ਼ਨ ਰਹਿੰਦੀ ਹੈ, ਜਾਂ ਬੰਦਾ ਰਿਪੋਰਟਾਂ ਕਰਵਾ ਕਰਵਾ ਅੱਕ ਚੁੱਕਿਆ ਹੈ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਟ੍ਰੀਟਮੈਂਟ ਕਰਵਾਉਣਾ ਚਾਹੀਦਾ ਜਾਂ ਨਹੀਂ?
ਮੈਂ ਤੇ ਸਾਰਿਆਂ ਨੂੰ ਇਹੀ ਕਵਾਂਗੀ ਕਿ ਦਵਾਈਆਂ ਨਾਲ ਨਹੀਂ ਫਰਕ ਪਏਗਾ, ਟ੍ਰੀਟਮੈਂਟ ਕਰਾਉਣ, ਇਹਦੇ ਨਾਲ ਹੀ ਫਰਕ ਪਏਗਾ।
ਠੀਕ ਹੈ।
ਨਿਊਰੋ ਐਕੂ।
ਠੀਕ ਹੈ ਜੀ। ਤੁਸੀਂ ਸੈਂਟਰ ਕਿੱਥੇ ਜਾ ਰਹੇ ਸੀ, ਕਿਤੋਂ ਇਲਾਜ ਕਰਵਾਇਆ?
ਇੱਥੇ ਬਠਿੰਡੇ ਲਾਗੇ ਡਾਕਟਰ ਸਤਨਾਮ ਜੀ ਕੋਲ ਟ੍ਰੀਟਮੈਂਟ ਚੱਲ ਰਿਹਾ ਮੇਰਾ।
ਠੀਕ ਹੈ ਜੀ। ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।